ਸ਼ਹਿਰ ਦੀ ਲੋੜ ਨਹੀਂ, ਉੱਤੇ ਬੰਦ ਬਾਹਾਂ ਨੂੰ ਬੰਦ ਬੰਦ, ਕੋਈ ਚੱਕਰ ਨਹੀਂ ਯਾਰ, ਇਹਨਾਂ ਟਾਈਮ ਨਹੀਂ ਆਪਣਾ।
ਸ਼੍ਰੀ muktsar ਸਾਹਿਬ ਵਿੱਚ ਲੋਕਾਂ ਨੇ ਇੱਕ ਚੋਰ ਨੂੰ ਕਾਬੂ ਕਰਕੇ ਖੰਭੇ ਨਾਲ ਬੰਨ੍ਹ ਲਿਆ। ਇਲਜ਼ਾਮ ਨੇ ਕਿ ਇਸ ਚੋਰ ਨੇ ਕਿਸੇ ਸ਼ਖਸ ਦਾ ਸਾਈਕਲ ਚੋਰੀ ਕੀਤਾ ਸੀ, ਜਿਸ ਦਾ ਪਤਾ ਲੱਗਣ ਤੇ ਲੋਕਾਂ ਨੇ ਇਸ ਚੋਰ ਨੂੰ ਫੜ ਲਿਆ ਤੇ ਖੰਭੇ ਨਾਲ ਬੰਨ੍ਹ ਕੇ ਜਲੂਸ ਕੱਢਿਆ। ਇਸ ਬਾਰੇ ਜਦ ਉਕਤ ਸ਼ਖਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਇਮਾਨਦਾਰੀ ਦੇ ਨਾਲ ਆਪਣਾ ਗੁਨਾਹ ਵੀ ਕਬੂਲ ਕੀਤਾ ਤੇ ਚੋਰੀ ਦੀ ਵਜ੍ਹਾ ਵੀ ਦੱਸੀ।
ਸ਼ਹਿਰ ਦੀ ਲੋੜ ਨਹੀਂ, ਉੱਤੇ ਬੰਦ ਬਾਹਾਂ ਨੂੰ ਬੰਦ ਬੰਦ, ਕੋਈ ਚੱਕਰ ਨਹੀਂ ਯਾਰ, ਇਹਨਾਂ ਟਾਈਮ ਨਹੀਂ ਆਪਣਾ।
ਕੀ ਨਾਮ ਹੈ, ਕਿੱਥੋਂ ਦਾ ਰਹਿਣਾ ਹੈ?
ਅਜੇ ਲੱਖੇ ਵਾਲੀ।
ਅੱਛਾ, ਕੀ ਕਾਰਨ ਹੈ ਤੈਨੂੰ ਲੋਕਾਂ ਨੇ ਬੰਨਿਆ ਇੱਥੇ?
ਵੀਰੇ, ਮੈਂ ਚਿੱਟਾ ਲਾਉਂਦਾ ਸੀਗਾ, ਸਾਈਕਲ ਚੁੱਕਿਆ ਗਿਆ ਵੀ ਫੜਿਆ ਗਿਆ। ਸਾਈਕਲ ਵੀ ਮੈਂ ਦੇਤਾ ਵਿਚਾਰਿਆਂ ਨੂੰ, ਸਾਈਕਲ ਦੇਤਾ ਵੀਰੇ ਮੈਂ, ਕੋਈ ਚੱਕਰ ਨਹੀਂ, ਉਹ ਜੀ ਗੱਲ ਨਹੀਂ, ਸਾਈਕਲ ਦੇਤਾ ਉਹਨਾਂ ਨੂੰ।
ਤੇ ਕਿੱਥੇ ਵੇਚਦਾ ਸਾਈਕਲ ਜਿਹੜੇ ਚੋਂ?
ਉਹ ਰੱਖ ਦੇਣਾ ਗਹਿਣੇ ਵੀਰੇ ਮੈਂ, ਉਹ ਲੈ ਗਿਆ ਮੈਂ, ਠੀਕ ਹੈ ਤਾਂ ਮਿੱਟੀ।
ਗਹਿਣੇ ਕਿੱਥੇ ਰੱਖਦਾ ਹੁੰਦਾ?
ਮੈਂ ਲੱਖੇ ਵਾਲੀ।
ਕੀ ਕਾਰਨ ਹੈ ਜਿਹੜਾ ਤੂੰ ਇਹ ਸਾਈਕਲ ਚੋਰੀ ਕੀਤੀ?
ਤੇਰੇ ਵਿੱਚ ਚਿੱਟਾ ਲਾਉਣਾ ਵੀਰੇ ਯਾਰ, ਤੇਰੇ ਅੱਗੇ ਚਿੱਟਾ ਲਾਉਂਦਾ। ਹਾਂ, ਆਪਾਂ ਸੱਚਾਈ ਦੱਸਦੇ ਬਾਊ ਜੀ, ਸੱਚਾਈ ਹੈ ਜਿਹੜੀ।
ਸਾਈਕਲ ਚੋਰੀ ਕਰ ਲਿਆ ਕਿਹੜਾ ਏ?
ਨਹੀਂ ਨਹੀਂ ਵਿਹਾਰੀ ਗੱਲ, ਆਪਾਂ ਨਹੀਂ ਗਲਤ ਨਹੀਂ ਕਹਿੰਦੇ।
ਸਾਈਕਲ ਕਿਹੜਾ ਚੋਰੀ ਕੀਤਾ ਇਹਨੇ?
ਹਾਂਜੀ ਬਾਊ ਜੀ।
ਫੇਰ ਨਹੀਂ ਦੱਸਦੇ।